ਅਸੀਂ ਸਾਰਿਆਂ ਨੂੰ ਇਹੀ ਬੇਨਤੀ ਕਰਦੇ ਹਾਂ, ਸਰਕਾਰ ਨੂੰ ਵੀ ਇਹੀ ਬੇਨਤੀ ਕਰਦੇ ਹਾਂ ਵੀ ਉਹ ਜਿਹੜਾ ਦਰਿੰਦਾ ਆ, ਉਹਨੂੰ ਛੇਤੀ ਤੋਂ ਛੇਤੀ ਸਖਤ ਤੋਂ ਸਖਤ ਸਜ਼ਾ ਦਿੱਤੀ ਜਾਵੇ। ਜਿਹੜੇ ਬਾਹਰੋਂ ਇੱਦਾਂ ਆਉਂਦੇ ਆ, ਪ੍ਰਵਾਸੀ ਆਉਂਦੇ ਆ, ਉਹਨਾਂ ਲਈ ਸਖਤ ਤੋਂ ਸਖਤ ਕਾਨੂੰਨ ਬਣਨਾ ਚਾਹੀਦਾ। ਉਹਨਾਂ ਦੀ ਉਹ ਜਿਹੜੀ PCC ਹੁੰਦੀ ਆ, ਉਹ ਕਰਵਾ ਕੇ ਫਿਰ ਪੰਜਾਬ 'ਚ ਉਹਨਾਂ ਨੂੰ ਐਂਟਰ ਕਰਨ ਦੇਣਾ ਚਾਹੀਦਾ। ਜੇ ਸ਼ਾਇਦ ਪਹਿਲਾਂ ਕੀਤਾ ਹੁੰਦਾ ਤਾਂ ਅੱਜ ਮੇਰਾ ਬੱਚਾ ਮੇਰੇ ਕੋਲ ਹੁੰਦਾ ਜੀ।
ਜੀ ਕੀ ਫਤਿਹ। ਅੱਜ ਅਸੀਂ ਜਿਹੜਾ ਸਾਡਾ ਬੱਚਾ ਹਰਵੀਰ ਸਿੰਘ, ਜਿਹਨਾਂ ਬਹੁਤ ਵੱਡਾ ਦਰਿੰਦਗੀ ਭਰਾ ਉਹਨਾਂ ਇੰਸੀਡੈਂਟ ਵਾਪਰਿਆ, ਜਿੱਥੇ ਪੂਰਾ Hoshiarpur ਦੇ ਲੋਕ ਇਸ ਤੋਂ ਬਹੁਤ ਦੁਖੀ ਆ, ਬੜਾ ਮਨ ਉਹਨਾਂ ਦਾ ਦੁਖੀ ਆ, ਉੱਥੇ ਸਾਰੇ ਪੰਜਾਬ ਦੇ ਵਿੱਚ ਤੁਸੀਂ ਦੇਖ ਰਹੇ ਆ ਇੱਕ ਦੁੱਖ ਦੀ ਲਹਿਰ ਫੈਲ ਗਈ ਆ ਸਾਰੇ। ਤੇ ਜਿਹੜੀਆਂ ਇੱਕ ਅੰਤਮ ਰਸਮਾਂ ਹੁੰਦੀਆਂ ਆ, ਉਹਦੇ ਵਿੱਚ ਉਸ ਬੱਚੇ ਦੇ ਨਿਮਿਤ ਅਸੀਂ sukhmanisahibjidapath, ਕੀਰਤਨ ਤੇ ਸਮਾਗਮ ਕਰ ਰਹੇ ਹਾਂ ਤੇ ਉਸ ਤੋਂ ਬਾਅਦ ਇੱਕ ਵੱਡਾ ਜਿਹੜਾ ਪ੍ਰੋਟੈਸਟ ਆ ਉਹ ਕੀਤਾ ਜਾਊਗਾ। ਸਾਡੇ ਨਾਲ ਰਾਜਨੀਤਿਕ, ਧਾਰਮਿਕ, ਸਮਾਜਿਕ, ਕਿਸਾਨ ਜਥੇਬੰਦੀਆਂ ਦੇ ਆਗੂ ਜਿਹੜੇ ਉਹ ਸਾਡੇ ਨਾਲ ਬੈਠੇ ਹੋਏ ਆ। ਤੇ ਇਹ ਜਿਹੜਾ ਘਿਨਾਉਣਾ ਕਾਰਾ ਵਾਪਰਿਆ ਆ, ਇਹਦੇ ਸੰਬੰਧ ਦੇ ਵਿੱਚ ਹੁਣ ਸਾਰਾ ਪੰਜਾਬ ਉੱਠ ਖੜਿਆ ਆ ਪ੍ਰਵਾਸੀਆਂ ਦੇ ਖਿਲਾਫ। ਤੇ ਅਸੀਂ ਜਿਹੜੀ ਆ ਪੰਜਾਬ ਗੌਰਮੈਂਟ ਤੋਂ ਡਿਮਾਂਡ ਕਰਦੇ ਆ ਵੀ ਪੰਜਾਬ ਗੌਰਮੈਂਟ ਪ੍ਰਵਾਸੀਆਂ ਦੇ ਸੰਬੰਧ ਦੇ ਵਿੱਚ ਇੱਕ ਸਖਤ ਕਾਨੂੰਨ ਲੈ ਕੇ ਆਵੇ।